ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ITI trade ਦੇ ਮਕੈਨਿਕ ਡੀਜ਼ਲ ਦੇ ਕੋਰਸ ਦੇ ਬਾਰੇ। ਜਿਹੜਾ ITI trade ਦਾ machinic diesel ਦਾ ਕੋਰਸ ਹੈ, 1 ਸਾਲ ਦਾ ਹੁੰਦਾ ਹੈ ਅਤੇ ਅਗਰ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਹੁਣ ਐਡਮਿਸ਼ਨ ਲੈ ਸਕਦੇ ਹੋ, ਕਿਉਂਕਿ ਗਵਰਨਮੈਂਟ ਦੇ ਵੱਲੋਂ ਐਡਮਿਸ਼ਨ ਸ਼ੁਰੂ ਕਰ ਦਿੱਤੀਆਂ ਗਈਆਂ ਨੇਗੀਆਂ। ਤੇ ਅਗਰ ਤੁਸੀਂ ਐਡਮਿਸ਼ਨ ਲੈਣੀ ਹੈ ਤਾਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਐਡਮਿਸ਼ਨ ਦੇ ਰਿਗਾਰਡਿੰਗ ਜਾਣਕਾਰੀ ਲੈ ਸਕਦੇ ਹੋ। ਮਕੈਨਿਕ ਡੀਜ਼ਲ ਦਾ ਕੋਰਸ ਕਰਨ ਦੇ ਲਈ ਤੁਹਾਡੀ ਘੱਟੋ ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ ਅਤੇ 10ਵੀਂ ਦੇ ਵਿੱਚੋਂ ਤੁਸੀਂ ਮੈਥ ਤੇ ਸਾਇੰਸ ਪਾਸ ਹੋਣੇ ਚਾਹੀਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਗਰ ਤੁਸੀਂ ਮਕੈਨਿਕ ਡੀਜ਼ਲ ਦਾ ਕੋਰਸ ITI ਦਾ ਕਰ ਲੈਂਦੇ ਹੋ ਤਾਂ ਤੁਸੀਂ ਕਿੱਥੇ ਕਿੱਥੇ ਈਜ਼ੀਲੀ ਜੌਬ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਕੋਰਸ ਕਰਕੇ ਤੁਸੀਂ ਈਜ਼ੀਲੀ ਆਪਣੀ ਖੁਦ ਦੀ ਵਰਕਸ਼ਾਪ ਖੋਲ੍ਹ ਸਕਦੇ ਹੋ। ਕਿਸੇ ਵੀ ਕਾਰ, ਜੀਪ, ਟਰੱਕ ਅਤੇ ਬੱਸ ਸੇਲਜ਼ ਏਜੰਸੀ ਦੇ ਵਿੱਚ ਬਤੌਰ ਟੈਕਨੀਸ਼ੀਅਨ ਕੰਮ ਕਰ ਸਕਦੇ ਹੋ। ਗੱਡੀਆਂ ਤੇ ਕਾਰਾਂ ਨੂੰ ਰੀਸੇਲ ਕਰਨ ਦਾ ਕੰਮ ਕਰ ਸਕਦੇ ਹੋ। ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਡਿਪਲੋਮੇ ਦੇ ਦੂਜੇ ਸਾਲ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਡੀਜ਼ਲ ਮਕੈਨਿਕ ਦਾ ਕੋਰਸ ਕਰਕੇ ਸਟੂਡੈਂਟ ਹੈਵੀ ਡਿਊਟੀ ਡਰਾਈਵਰ ਦੇ ਤੌਰ ਤੇ ਕੰਮ ਕਰ ਸਕਦਾ ਹੈ ਤੇ ਵਿਦੇਸ਼ਾਂ ਵਿੱਚ ਤੁਹਾਨੂੰ ਪਹਿਲ ਦੇ ਆਧਾਰ ਤੇ ਜੌਬ ਮਿਲ ਸਕਦੀ ਹੈ। ਤੁਸੀਂ ਸਰਕਾਰੀ ਮਹਿਕਮੇ ਜਿਵੇਂ ਕਿ railway, roadways, mess, army, navy, air force, merchant navy, coast guard ਤੇ ਏਅਰਪੋਰਟ ਆਦਿ ਦੇ ਉੱਤੇ ਵੀ ਤੁਹਾਨੂੰ ਈਜ਼ੀਲੀ ਨੌਕਰੀ ਪ੍ਰਾਪਤ ਹੋ ਸਕਦੀ ਹੈ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਆਟੋਮੋਬਾਈਲ ਕੰਪਨੀ ਦੇ ਵਿੱਚ ਵੀ ਵਧੀਆ ਜੌਬ ਪ੍ਰਾਪਤ ਕਰ ਸਕਦੇ ਨੇ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਅਗਰ CTI ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਉਹ ਕਿਸੇ ਵੀ ITI ਦੇ ਵਿੱਚ ਐਜ਼ ਇੰਸਟ੍ਰਕਟਰ ਜੌਬ ਪ੍ਰਾਪਤ ਕਰ ਸਕਦੇ ਨੇ। ਇਹ ਕੋਰਸ ਕਰਕੇ ਸਟੂਡੈਂਟ ਕਿਸੇ ਵੀ ਕੰਪਨੀ ਦੇ ਵਿੱਚ ਆਟੋਮੋਬਾਈਲ ਸੇਲਜ਼ਮੈਨ ਦੇ ਤੌਰ ਤੇ ਵੀ ਨੌਕਰੀ ਪ੍ਰਾਪਤ ਕਰ ਸਕਦੇ ਨੇ ਤੇ ਇਹ ਕੋਰਸ ਕਰਕੇ ਤੁਸੀਂ ਕੁਆਲਿਟੀ ਇੰਸਟ੍ਰਕਟਰ ਜਾਂ ਸੁਪਰਵਿਜ਼ਨ ਦੀ ਜੌਬ ਵੀ ਪ੍ਰਾਪਤ ਕਰ ਸਕਦੇ ਹੋ। ਸਟੂਡੈਂਟ ITI ਕਰਕੇ ਅਗਰ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਬਹੁਤ ਹੀ ਸੌਖੇ ਢੰਗ ਨਾਲ ਸੈਟਲ ਹੋ ਸਕਦੇ ਨੇ, ਕਿਉਂਕਿ ਮਕੈਨਿਕ ਡੀਜ਼ਲ ਦੀ ਕੈਨੇਡਾ, ਜਿਵੇਂ ਕੈਨੇਡਾ ਵਰਗੇ ਦੇਸ਼ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਮੰਗ ਹੈ। ਇਸ ਤੋਂ ਇਲਾਵਾ ਸਟੂਡੈਂਟ ਕੀ ਹੈ, ਪਿਕਅਪ ਤੇ ਡਰੋਪ ਆਊਟ ਦਾ ਕੰਮ ਵੀ ਈਜ਼ੀਲੀ ਉਹਨਾਂ ਨੂੰ ਮਿਲ ਸਕਦਾ ਹੈ ਅਤੇ ਸਪੇਅਰ ਪਾਰਟ ਸਪਲਾਇਰ ਦੇ ਤੌਰ ਤੇ ਵੀ ਉਹਨਾਂ ਨੂੰ ਈਜ਼ੀਲੀ ਕੰਮ ਮਿਲ ਸਕਦਾ ਹੈ। ਮੀਨਸ ਕਿ ਅਗਰ ਤੁਸੀਂ ਡੀਜ਼ਲ ਮਕੈਨਿਕ ਦਾ ਕੋਰਸ ਕਰ ਲੈਂਦੇ ਹੋ ਤਾਂ ਬਹੁਤ ਹੀ ਸੌਖੇ ਢੰਗ ਦੇ ਨਾਲ ਤੁਸੀਂ ਇੰਡੀਆ ਦੇ ਵਿੱਚ ਵੀ ਸੈਟਲ ਹੋ ਸਕਦੇ ਹੋ ਤੇ ਅਗਰ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ ਤਾਂ ਉੱਥੇ ਵੀ ਤੁਹਾਨੂੰ ਬਹੁਤ ਹੀ ਸੌਖੇ ਢੰਗ ਦੇ ਨਾਲ ਸੈਟਲ ਹੋਣ ਦੇ ਵਿੱਚ ਇਹ ਵਾਲਾ ਕੋਰਸ ਹੈ, ਤੁਹਾਡੀ ਮਦਦ ਕਰੇਗਾ। ਸੋ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਅਤੇ ਜਾਣਕਾਰੀ ਲੈ ਸਕਦੇ ਹੋ। Thank you.